Hello everyone, good morning, Sat Sri ਅਕਾਲ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ YouTube channel Excellent Punjab ਦੇ ਉੱਤੇ। ਅੱਜ ਅਸੀਂ ਪੰਜਾਬੀ ਪੇਪਰ A ਦੀ ਤੀਸਰੀ ਕਲਾਸ ਸ਼ੁਰੂ ਕਰ ਰਹੇ ਹਾਂ, ਜੋ ਕਿ ਤੁਹਾਡੇ ਹਰ ਇੱਕ ਪੇਪਰ ਲਈ ਬਹੁਤ ਹੀ ਜ਼ਰੂਰੀ ਹੈ, ਚਾਹੇ ਉਹ ਪੰਜਾਬ ਪੁਲਿਸ ਦਾ ਐਗਜ਼ਾਮ ਹੋਵੇ, ਚਾਹੇ labour inspector ਦਾ ਐਗਜ਼ਾਮ ਹੋਵੇ, ਚਾਹੇ ਕੋਈ ਵੀ psssb ਦਾ ਐਗਜ਼ਾਮ ਹੋਵੇ। ਆਓ ਸਟਾਰਟ ਕਰਦੇ ਹਾਂ ਅੱਜ ਦੀ ਕਲਾਸ। ਕਲਾਸ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਕਿ ਹਰੇਕ ਕਲਾਸ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਪ੍ਰਾਪਤ ਹੋ ਸਕੇ। ਆਓ ਸਟਾਰਟ ਕਰਦੇ ਹਾਂ ਅੱਜ ਦੀ ਕਲਾਸ। ਪ੍ਰਸ਼ਨ ਨੰਬਰ 1, ਪੰਜਾਬੀ ਭਾਸ਼ਾ ਵਿੱਚ ਕਿੰਨੀਆਂ ਲਗਾ ਮਾਤਰਾ ਹਨ? 10, 3, 6, 8। ਇਸ ਦਾ ਸਹੀ ਉੱਤਰ ਹੈ ਪੰਜਾਬੀ ਭਾਸ਼ਾ ਵਿੱਚ 10 ਲਗਾ ਮਾਤਰਾ ਹਨ। ਪ੍ਰਸ਼ਨ ਨੰਬਰ 2, ਹੇਠ ਲਿਖਿਆਂ ਵਿੱਚੋਂ ਕਿਹੜੀਆਂ ਨਾਸਿਕ ਧੁਨੀਆਂ ਹਨ? ਨਾਸਿਕ ਧੁਨੀਆਂ ਨੰਨਾ, ਮੰਮਾ, ਨਾਣਾ, ਇਹ ਤਿੰਨੋਂ ਨਾਸਿਕ ਧੁਨੀਆਂ ਹਨ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਪੰਜਾਬੀ ਭਾਸ਼ਾ ਵਿੱਚ ਦੂਤ ਅੱਖਰ ਕਿੰਨੇ ਹਨ? ਪੰਜਾਬੀ ਭਾਸ਼ਾ ਵਿੱਚ ਦੂਤ ਅੱਖਰ 3 ਹਨ। ਪ੍ਰਸ਼ਨ ਨੰਬਰ 4, ਡਿਜ਼ਾਇਰ ਦਾ ਪੰਜਾਬੀ ਅਨੁਵਾਦ ਕੀ ਹੈ? ਇੱਛਾ, ਆਗਿਆਕਾਰੀ, ਭਾਵਨਾ, ਆਗਿਆਕਾਰ। ਡਿਜ਼ਾਇਰ ਦਾ ਪੰਜਾਬੀ ਅਨੁਵਾਦ ਹੈ ਇੱਛਾ। ਪ੍ਰਸ਼ਨ ਨੰਬਰ 5, ਆਪਣੀ ਅੱਖ ਪਰਾਇਆ ਡੇਲਾ ਕੀ ਹੈ? ਇੱਕ ਵਾਕ, ਆਖਣ, ਉਪਵਾਕ, ਵਿਸਮਿਕ। ਇਸ ਦਾ ਸਹੀ ਉੱਤਰ ਹੈ ਆਪਣੀ ਅੱਖ ਪਰਾਇਆ ਡੇਲਾ ਇੱਕ ਆਖਣ ਹੈ। Option number B is the right answer ਹੈ। ਪ੍ਰਸ਼ਨ ਨੰਬਰ 6, ਨਾਬਾਲਗ ਦਾ ਅੰਗਰੇਜ਼ੀ ਅਨੁਵਾਦ ਕੀ ਹੈ? ਮਾਈਨਰ, ਯੰਗ, ਯੰਗਸਟਰ, ਚਾਈਲਡ। ਇਸ ਦਾ ਸਹੀ ਉੱਤਰ ਹੈ ਮਾਈਨਰ। ਤੁਸੀਂ ਚਾਈਲਡ ਨਹੀਂ ਲਾਉਣਾ ਬੇਟਾ ਇਸ ਵਿੱਚ, minor is the right answer ਹੈ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਦੀਪਿਕਾ ਬਹੁਤ ਸੁਰੀਲਾ ਗਾਉਂਦੀ ਹੈ, ਇਸ ਵਿੱਚ ਵਿਸ਼ੇਸ਼ਣ ਕਿਹੜਾ ਹੈ? ਦੀਪਿਕਾ ਬਹੁਤ ਸੁਰੀਲਾ, ਸੁਰੀਲਾ ਗਾਉਂਦੀ ਹੈ। ਇਸ ਦਾ ਸਹੀ ਉੱਤਰ ਹੈ ਇਸ ਵਿੱਚ ਵਿਸ਼ੇਸ਼ਣ ਸੁਰੀਲਾ ਵਿਸ਼ੇਸ਼ਣ ਹੈ। ਪ੍ਰਸ਼ਨ option number C is the right answer. Deepika, Deepika subject ਹੈ, ਇਸ ਨੂੰ ਕਰਤਾ ਕਿਹਾ ਜਾਂਦਾ ਹੈ, ਗਾਉਂਦੀ ਹੈ ਕਿਰਿਆ ਹੈ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਵਿਸ਼ੇਸ਼ਣ ਕਿੰਨੀ ਪ੍ਰਕਾਰ ਦੇ ਹੁੰਦੇ ਹਨ? ਵਿਸ਼ੇਸ਼ਣ 5 ਪ੍ਰਕਾਰ ਦੇ ਹੁੰਦੇ ਹਨ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਕੌਣ ਗੀਤ ਗਾ ਰਿਹਾ ਹੈ? ਪੜਨਾਂਵ ਦੀ ਕਿਹੜੀ ਕਿਸਮ ਹੈ? ਪ੍ਰਸ਼ਨਵਾਚਕ, ਪੁਰਖਵਾਚਕ, ਨਿਸ਼ਚੈਵਾਚਕ, ਨਿਜਵਾਚਕ। ਇਸ ਦਾ ਰਾਈਟ ਆਨਸਰ ਹੈ ਪ੍ਰਸ਼ਨਵਾਚਕ ਹੈ।
ਪ੍ਰਸ਼ਨ ਨੰਬਰ 10, ਪੁਰਖਵਾਚਕ ਪੜਨਾਂਵ ਨੂੰ ਕਿੰਨੇ ਭਾਗਾਂ ਵਿੱਚ ਵੰਡਿਆ ਜਾਂਦਾ ਹੈ? ਦੋ ਭਾਗਾਂ ਵਿੱਚ, ਚਾਰ ਭਾਗਾਂ ਵਿੱਚ, ਪੰਜ ਭਾਗਾਂ ਵਿੱਚ, ਤਿੰਨ ਭਾਗਾਂ ਵਿੱਚ। ਇਸ ਦਾ ਸਹੀ ਉੱਤਰ ਹੈ ਪੁਰਖਵਾਚਕ ਪੜਨਾਂਵ ਨੂੰ ਅੱਗੇ ਤਿੰਨ ਭਾਗਾਂ ਵਿੱਚ ਵੰਡਿਆ ਜਾਂਦਾ ਹੈ, ਜੋ ਹਨ ਉੱਤਮ ਪੁਰਖ, ਉੱਤਮ ਪੁਰਖ, ਮੱਧਮ ਪੁਰਖ, ਮੱਧਮ ਪੁਰਖ, ਅਨਿਆ ਪੁਰਖ। ਅਨਿਆ ਪੁਰਖ। ਇਹ ਤਿੰਨ ਪ੍ਰਕਾਰ ਦੇ ਪੁਰਖ ਹਨ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਵਾਕ ਵਿੱਚ ਨਾਮ ਦੀ ਥਾਂ ਤੇ ਵਰਤੇ ਜਾਣ ਵਾਲੇ ਸ਼ਬਦ ਕੀ ਕਿਹਾ ਜਾਂਦਾ ਹੈ? ਸ਼ਬਦ ਨੂੰ ਕੀ ਕਿਹਾ ਜਾਂਦਾ ਹੈ? ਖਾਸ ਨਾਮ, ਪੜਨਾਮ, ਕਾਰਕ, ਵਿਸਮਿਕ। ਇਸ ਦਾ ਰਾਈਟ ਆਨਸਰ ਹੈ ਨਾਮ ਦੀ ਜਗ੍ਹਾ ਜੋ ਵਰਤਿਆ ਜਾਂਦਾ ਹੈ ਉਸ ਨੂੰ ਪੜਨਾਮ ਕਿਹਾ ਜਾਂਦਾ ਹੈ। ਜਿਵੇਂ ਕਿ ਇਹ, ਉਹ, ਇਹ ਪੜਨਾਮ ਹਨ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਕਿਹੜਾ, ਕੌਣ, ਕਿਵੇਂ, ਕਿਹੜੇ ਪੜਨਾਮ ਹਨ? ਨਿਸ਼ਚੈਵਾਚਕ ਪੜਨਾਮ, ਪ੍ਰਸ਼ਨਵਾਚਕ ਪੜਨਾਮ, ਸੰਬੰਧਵਾਚਕ ਪੜਨਾਮ, ਨਿਜਵਾਚਕ ਪੜਨਾਮ। ਇਸ ਦਾ ਸਹੀ ਉੱਤਰ ਹੈ ਇਹ ਪ੍ਰਸ਼ਨਵਾਚਕ ਪੜਨਾਮ ਹਨ। ਪ੍ਰਸ਼ਨ ਨੰਬਰ 13, ਉੱਤਮ ਪੁਰਖ ਕਿਸ ਨੂੰ ਕਿਹਾ ਜਾਂਦਾ ਹੈ? ਗੱਲ ਕਰਨ ਵਾਲੇ ਪੁਰਖ ਨੂੰ ਕਿਹਾ ਜਾਂਦਾ ਹੈ, ਜਿਸ ਨਾਲ ਗੱਲ ਕੀਤੀ ਜਾਂਦੀ ਹੈ ਉਸ ਨੂੰ ਕਿਹਾ ਜਾਂਦਾ ਹੈ, ਜਿਸ ਬਾਰੇ ਗੱਲ ਕੀਤੀ ਜਾਂਦੀ ਹੈ ਉਸ ਨੂੰ ਕਿਹਾ ਜਾਂਦਾ ਹੈ, ਇਹਨਾਂ ਵਿੱਚੋਂ ਕੋਈ ਨਹੀਂ। ਇਸ ਦਾ ਸਹੀ ਉੱਤਰ ਹੈ ਉੱਤਮ ਪੁਰਖ ਗੱਲ ਕਰਨ ਵਾਲੇ ਪੁਰਖ ਨੂੰ ਕਿਹਾ ਜਾਂਦਾ ਹੈ। ਇਸ ਦਾ ਸਹੀ ਉੱਤਰ ਹੈ ਆਪਸ਼ਨ ਨੰਬਰ ਏ। ਜਿਸ ਨਾਲ ਗੱਲ ਕੀਤੀ ਜਾਂਦੀ ਹੈ ਉਸ ਨੂੰ ਮੱਧਮ ਪੁਰਖ ਕਿਹਾ ਜਾਂਦਾ ਹੈ, ਉਸ ਨੂੰ ਮੱਧਮ ਪੁਰਖ ਕਿਹਾ ਜਾਂਦਾ ਹੈ। ਜਿਸ ਬਾਰੇ ਗੱਲ ਕੀਤੀ ਜਾਂਦੀ ਹੈ ਉਸ ਨੂੰ ਅਨਿਆ ਪੁਰਖ ਕਿਹਾ ਜਾਂਦਾ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਪ੍ਰਸ਼ਨ ਨੰਬਰ 14, ਪੜਨਾਮ ਕਿੰਨੀ ਪ੍ਰਕਾਰ ਦੇ ਹੁੰਦੇ ਹਨ? ਪੜਨਾਮ 6 ਪ੍ਰਕਾਰ ਦੇ ਹੁੰਦੇ ਹਨ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਹੇਠ ਲਿਖੇ ਦਾ ਲਿੰਗ ਬਦਲ ਕੇ ਲਿਖੋ। ਥਾਣੇਦਾਰਨੀ ਦਾ ਪਤੀ ਕਵੀ ਹੈ। ਥਾਣੇਦਾਰਨ ਦੀ ਪਤਨੀ ਕਵੀ ਹੈ। ਥਾਣੇਦਾਰ ਦਾਰਨ ਦੀ ਪਤਨੀ ਲੇਖਕ ਹੈ। ਥਾਣੇਦਾਰਨੀਆਂ ਦਾ ਪਤੀ ਕਵੀ ਹੈ। ਥਾਣੇਦਾਰ ਦੀ ਪਤਨੀ ਕਵਿੱਤਰੀ ਹੈ। ਇਸ ਦਾ ਰਾਈਟ ਆਨਸਰ ਹੈ ਆਪਸ਼ਨ ਨੰਬਰ ਡੀ, ਥਾਣੇਦਾਰ ਦੀ ਪਤਨੀ ਕਵਿੱਤਰੀ ਹੈ। ਤੁਸੀਂ ਲਿੰਗ ਬਦਲ ਕੇ ਲਿਖਣਾ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਸਰਟੇਨ ਸ਼ਬਦ ਦਾ ਪੰਜਾਬੀ ਅਨੁਵਾਦ ਕੀ ਹੈ? ਅਨਿਸ਼ਚਿਤ, ਨਿਸ਼ਚਿਤ, ਰੱਖਣਾ, ਛੱਡਣਾ। ਇਸ ਦਾ ਰਾਈਟ ਆਨਸਰ ਹੈ ਸਰਟੇਨ ਸ਼ਬਦ ਦਾ ਪੰਜਾਬੀ ਅਨੁਵਾਦ ਹੈ ਨਿਸ਼ਚਿਤ।
ਪ੍ਰਸ਼ਨ ਨੰਬਰ 17, ਹਵਾ ਸ਼ਬਦ ਦਾ ਬਹੁਵਚਨ ਕੀ ਬਣੇਗਾ? ਹਵਾਵਾਂ, ਹਵਾਏਂ, ਹਵਾ, ਹਵਾ। ਇਸ ਦਾ ਸਹੀ ਉੱਤਰ ਹੈ ਹਵਾਵਾਂ ਇਸ ਦਾ ਬਹੁਵਚਨ ਬਣੇਗਾ। ਪ੍ਰਸ਼ਨ ਨੰਬਰ 18, ਹੇਠ ਲਿਖਿਆਂ ਵਿੱਚੋਂ ਕਿਹੜਾ ਸੰਖਿਆਵਾਚਕ ਨਾਮ ਹੈ? ਕੁੜੀ, ਅੰਬ, ਸਾਰੇ, ਇਹ। ਇਸ ਦਾ ਸਹੀ ਉੱਤਰ ਹੈ ਸਾਰੇ, ਆਪਸ਼ਨ ਸੀ ਇਸ ਦਾ ਰਾਈਟ ਆਨਸਰ ਹੈ। ਇੱਕ ਸੰਖਿਆਵਾਚਕ ਪੜਨਾਮ ਹੈ, ਸੰਖਿਆਵਾਚਕ ਨਾਮ ਹੈ। ਪ੍ਰਸ਼ਨ ਨੰਬਰ 19, ਡਰੋਪ ਦਾ ਪੰਜਾਬੀ ਅਨੁਵਾਦ ਕੀ ਹੈ? ਦੌੜਨਾ, ਸੁੱਟਣਾ, ਭੱਜਣਾ, ਡਿੱਗਣਾ। ਇਸ ਦਾ ਸਹੀ ਉੱਤਰ ਹੈ ਡਰੋਪ ਦਾ ਪੰਜਾਬੀ ਅਨੁਵਾਦ ਹੈ ਸੁੱਟਣਾ। ਚਲਦੇ ਹਾਂ ਅਗਲੇ ਪ੍ਰਸ਼ਨ ਤੇ। ਪਰਮ ਸ਼ਬਦ ਅਗੇਤਰ ਲਗਾ ਕੇ ਬਣਨ ਵਾਲਾ ਸਹੀ ਸ਼ਬਦ ਚੁਣੋ। ਪਰਮਹੰਸ, ਪਰਮਕੁੱਲ, ਪਰਮਵਚਨ, ਪਰਮ ਪੱਤਰ। ਇਸ ਦਾ ਸਹੀ ਉੱਤਰ ਹੈ ਪਰਮਹੰਸ। ਕੁਆਜ਼ਾਈ ਫੈਡਰਲ ਦਾ ਪੰਜਾਬੀ ਅਨੁਵਾਦ ਕੀ ਹੈ? ਰਾਜ ਸੰਘ, ਅਰਧ ਸੰਘੀ, ਰਾਜਤੰਤਰ, ਲੋਕਤੰਤਰ। ਇਸ ਦਾ ਸਹੀ ਉੱਤਰ ਹੈ ਅਰਧ ਸੰਘੀ। ਹੇਠ ਲਿਖਿਆਂ ਵਿੱਚੋਂ ਸੰਖਿਆਵਾਚਕ ਵਿਸ਼ੇਸ਼ਣ ਕਿਹੜਾ ਹੈ? ਕਿਲੋ ਭਰ, ਪੰਜ, ਇਹ, ਕਿੰਨਾ। ਇਸ ਦਾ ਰਾਈਟ ਆਨਸਰ ਹੈ, ਇਸ ਵਿੱਚ ਸੰਖਿਆਵਾਚਕ ਵਿਸ਼ੇਸ਼ਣ ਪੰਜ ਹੈ। ਆਪਸ਼ਨ ਨੰਬਰ ਬੀ ਇਸ ਦਾ ਰਾਈਟ ਆਨਸਰ। ਪ੍ਰਸ਼ਨ ਨੰਬਰ 23, ਗੁਰਮੁਖੀ ਲਿਪੀ ਵਿੱਚ ਕਿੰਨੇ ਲਗਾ ਅੱਖਰ ਹਨ? ਗੁਰਮੁਖੀ ਲਿਪੀ ਵਿੱਚ ਕਿੰਨੇ ਲਗਾ ਅੱਖਰ ਹਨ? ਇਸ ਦਾ ਸਹੀ ਉੱਤਰ ਹੈ ਗੁਰਮੁਖੀ ਲਿਪੀ ਵਿੱਚ ਤਿੰਨ ਲਗਾ ਅੱਖਰ ਹਨ, ਜੋ ਹਨ ਬਿੰਦੀ, ਬਿੰਦੀ, ਟਿੱਪੀ, ਅਧਕ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਪੰਜਾਬੀ ਵਿੱਚ ਕਿੰਨੇ ਵਿਅੰਜਨ ਹਨ? ਪੰਜਾਬੀ ਵਿੱਚ 38 ਵਿਅੰਜਨ ਹਨ, ਜੋ ਕਿ ਸੱਸੇ ਤੋਂ ੜਾੜੇ ਤੱਕ ਹਨ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਪਹਿਲੇ ਐਂਗਲੋ ਸਿੱਖ ਯੁੱਧ ਸਮੇਂ ਪੰਜਾਬ ਦਾ ਕਮਾਂਡਰ ਇਨ ਚੀਫ ਕੌਣ ਸੀ? ਇਸ ਦਾ ਸਹੀ ਉੱਤਰ ਹੈ ਪੰਜਾਬ ਦਾ ਕਮਾਂਡਰ ਇਨ ਚੀਫ ਪਹਿਲੇ ਐਂਗਲੋ ਸਿੱਖ ਯੁੱਧ ਸਮੇਂ ਤੇਜ ਸਿੰਘ ਸੀ। ਪ੍ਰਸ਼ਨ ਨੰਬਰ 26, ਪਹਿਲੇ ਐਂਗਲੋ ਸਿੱਖ ਯੁੱਧ ਸਮੇਂ ਭਾਰਤ ਦਾ ਗਵਰਨਰ ਜਨਰਲ ਕੌਣ ਸੀ? ਪਹਿਲੇ ਐਂਗਲੋ ਸਿੱਖ ਯੁੱਧ ਸਮੇਂ ਭਾਰਤ ਦਾ ਗਵਰਨਰ ਜਨਰਲ ਲਾਰਡ ਹਾਰਡਿੰਗ ਸੀ। ਪ੍ਰਸ਼ਨ ਨੰਬਰ 27, ਪਹਿਲਾ ਐਂਗਲੋ ਸਿੱਖ ਯੁੱਧ ਕਦੋਂ ਹੋਇਆ ਸੀ? ਪਹਿਲਾ ਐਂਗਲੋ ਸਿੱਖ ਯੁੱਧ 1845 ਤੋਂ 1846 ਦੇ ਵਿਚਕਾਰ ਲੜਿਆ ਗਿਆ ਸੀ।
ਪ੍ਰਸ਼ਨ ਨੰਬਰ 28, ਹੇਠ ਦਿੱਤਿਆਂ ਵਿੱਚੋਂ ਪਹਿਲੇ ਐਂਗਲੋ ਸਿੱਖ ਯੁੱਧ ਦੀ ਪਹਿਲੀ ਲੜਾਈ ਕਿਹੜੀ ਲੜੀ ਗਈ? ਸਭਰਾਓ ਦੀ ਲੜਾਈ, ਗੁਜਰਾਤ ਦੀ ਲੜਾਈ, ਮੁੱਦਕੀ ਦੀ ਲੜਾਈ, ਰਾਮਨਗਰ ਦੀ ਲੜਾਈ। ਇਸ ਵਿੱਚ ਪਹਿਲੇ ਐਂਗਲੋ ਸਿੱਖ ਯੁੱਧ ਦੀ ਪਹਿਲੀ ਲੜਾਈ ਮੁੱਦਕੀ ਦੀ ਲੜਾਈ ਸੀ। ਆਪਸ਼ਨ ਨੰਬਰ ਸੀ ਇਸ ਦਾ ਰਾਈਟ ਆਨਸਰ ਹੈ। ਪਹਿਲੇ ਐਂਗਲੋ ਸਿੱਖ ਯੁੱਧ ਵਿੱਚ ਸਿੱਖਾਂ ਨੇ ਕਿਹੜੀ ਲੜਾਈ ਜਿੱਤੀ ਸੀ? ਪਹਿਲੇ ਐਂਗਲੋ ਸਿੱਖ ਯੁੱਧ ਵਿੱਚ ਸਿੱਖਾਂ ਨੇ ਬੱਦੋਵਾਲ ਦੀ ਲੜਾਈ ਜਿੱਤੀ ਸੀ। ਪ੍ਰਸ਼ਨ ਨੰਬਰ 30, ਸ਼ਾਮ ਸਿੰਘ ਅਟਾਰੀਵਾਲਾ ਕਿਸ ਲੜਾਈ ਵਿੱਚ ਸ਼ਹੀਦ ਹੋਇਆ ਸੀ? ਚਿੱਲਿਆਂਵਾਲਾ ਦੀ ਲੜਾਈ ਵਿੱਚ, ਰਾਮਨਗਰ ਦੀ ਲੜਾਈ ਵਿੱਚ, ਸਭਰਾਓ ਦੀ ਲੜਾਈ ਵਿੱਚ, ਗੁਜਰਾਤ ਦੀ ਲੜਾਈ ਵਿੱਚ। ਸ਼ਾਮ ਸਿੰਘ ਅਟਾਰੀਵਾਲਾ ਸਭਰਾਓ ਦੀ ਲੜਾਈ ਵਿੱਚ ਸ਼ਹੀਦ ਹੋਏ ਸਨ। ਇਹ ਪਹਿਲੇ ਐਂਗਲੋ ਸਿੱਖ ਯੁੱਧ ਦੀ ਆਖਰੀ ਲੜਾਈ ਸੀ। ਇਸ ਲੜਾਈ ਨੂੰ ਵਾਟਰਲੂ ਦੀ ਲੜਾਈ ਕਿਹਾ ਜਾਂਦਾ ਹੈ। ਵਾਟਰਲੂ ਦੀ ਲੜਾਈ ਕਿਹਾ ਜਾਂਦਾ ਹੈ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਪਹਿਲੇ ਐਂਗਲੋ ਸਿੱਖ ਯੁੱਧ ਸਮੇਂ ਪੰਜਾਬ ਦਾ ਪ੍ਰਧਾਨ ਮੰਤਰੀ ਕੌਣ ਸੀ? ਪਹਿਲੇ ਐਂਗਲੋ ਸਿੱਖ ਯੁੱਧ ਸਮੇਂ ਪੰਜਾਬ ਦਾ ਪ੍ਰਧਾਨ ਮੰਤਰੀ ਗੁਲਾਬ ਸਿੰਘ ਸੀ। ਪ੍ਰਸ਼ਨ ਨੰਬਰ 32, ਡਾਕਟਰੀਨ ਆਫ ਲੈਪਸ ਨੀਤੀ ਕਿਸ ਗਵਰਨਰ ਜਨਰਲ ਨੇ ਲਾਗੂ ਕੀਤੀ ਸੀ? Lord Dalhousie, Lord Hardinge, Lord Canning, Lord Mao. ਇਸ ਦਾ ਰਾਈਟ ਆਨਸਰ ਹੈ ਡਾਕਟਰੀਨ ਆਫ ਲੈਪਸ ਨੀਤੀ ਲਾਰਡ ਡਲਹੌਜੀ ਲੈ ਕੇ ਆਇਆ ਸੀ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਮਹਾਰਾਜਾ ranjit singh ਨੇ ਆਧੁਨਿਕ ਹਥਿਆਰ ਬਣਾਉਣ ਦੇ ਕਾਰਖਾਨੇ ਕਿੱਥੇ ਲਗਵਾਏ ਸਨ? ਅੰਮ੍ਰਿਤਸਰ ਵਿੱਚ, ਫਿਰੋਜ਼ਪੁਰ ਵਿੱਚ, ਲਾਹੌਰ ਵਿੱਚ, ਪੇਸ਼ਾਵਰ ਵਿੱਚ। ਇਸ ਦਾ ਸਹੀ ਉੱਤਰ ਹੈ ਲਾਹੌਰ ਵਿੱਚ ਲਗਾਏ ਗਏ ਸਨ। ranjit singh ਦੀ ਫੌਜ ਨੂੰ ਸਿਖਲਾਈ ਦੇਣ ਵਾਲੇ ਫਰਾਂਸੀਸੀ ਅਫਸਰਾਂ ਦੇ ਨਾਮ ਦੱਸੋ। ਇਸ ਦਾ ਰਾਈਟ ਆਨਸਰ ਹੈ ਆਪਸ਼ਨ ਨੰਬਰ ਬੀ, ਐਲਾਰਡ ਅਤੇ ਵੈਂਚੁਰਾ ranjit singh ਦੀ ਫੌਜ ਨੂੰ ਸਿਖਲਾਈ ਦੇਣ ਵਾਲੇ ਫਰਾਂਸੀਸੀ ਅਫਸਰ ਸਨ। ਇਹ ਨੈਪੋਲੀਅਨ ਦੀ ਭੰਗ ਕੀਤੀ ਗਈ ਫੌਜ ਵਿੱਚੋਂ ਆਏ ਸਨ। ਪ੍ਰਸ਼ਨ ਨੰਬਰ 35, ਲਾਹੌਰ ਦਾ ਪਹਿਲਾ ਬ੍ਰਿਟਿਸ਼ ਨਿਵਾਸੀ ਰੈਜ਼ੀਡੈਂਟ ਕੌਣ ਸੀ? ਇਸ ਦਾ ਰਾਈਟ ਆਨਸਰ ਹੈ ਹੈਨਰੀ ਲਾਰੈਂਸ ਸੀ। ਪ੍ਰਸ਼ਨ ਨੰਬਰ 36, ਹੇਠ ਲਿਖਿਆਂ ਵਿੱਚੋਂ ਕਿਹੜਾ ਸਹੀ ਹੈ? ਲਾਹੌਰ ਦੀ ਸੰਧੀ ਮਹਾਰਾਜਾ ਦਲੀਪ ਸਿੰਘ ਅਤੇ ਅੰਗਰੇਜ਼ਾਂ ਵਿਚਕਾਰ ਹੋਈ ਸੀ। ਆਪਸ਼ਨ ਨੰਬਰ 1 ਰਾਈਟ ਹੈ। ਮਹਾਰਾਜਾ ਦਲੀਪ ਸਿੰਘ ranjit singh ਦਾ ਸਭ ਤੋਂ ਛੋਟਾ ਪੁੱਤਰ ਸੀ। ਆਪਸ਼ਨ ਨੰਬਰ 2 ਵੀ ਬਿਲਕੁਲ ਰਾਈਟ ਹੈ, ਇਸ ਲਈ ਇਸ ਦਾ ਸਹੀ ਉੱਤਰ ਹੈ ਆਪਸ਼ਨ ਨੰਬਰ ਬੀ, 1 ਅਤੇ 2 ਇਸ ਦਾ ਰਾਈਟ ਆਨਸਰ ਹੈ। ਪ੍ਰਸ਼ਨ ਨੰਬਰ 37, ਹੇਠ ਲਿਖਿਆਂ ਵਿੱਚੋਂ ਸਿੱਖ ਸਾਮਰਾਜ ਦਾ ਆਖਰੀ ਰਾਜਾ ਕੌਣ ਸੀ? ਸ਼ੇਰ ਸਿੰਘ, ਖੜਕ ਸਿੰਘ, ਦਲੀਪ ਸਿੰਘ, ਕਸ਼ਮੀਰਾ ਸਿੰਘ। ਇਸ ਦਾ ਸਹੀ ਉੱਤਰ ਹੈ ਦਲੀਪ ਸਿੰਘ ਸਿੱਖ ਸਾਮਰਾਜ ਦਾ ਆਖਰੀ ਰਾਜਾ ਸੀ।
ਮਹਾਰਾਜਾ ranjit singh ਦੀ ਮੌਤ 1839 ਵਿੱਚ ਹੋਈ ਸੀ। ਮਹਾਰਾਜਾ ranjit singh ਅਤੇ ਅੰਗਰੇਜ਼ਾਂ ਦੇ ਸਾਮਰਾਜ ਨੂੰ ਕਿਸ ਦਰਿਆ ਨੇ ਵੱਖ ਕੀਤਾ ਸੀ? ਇਸ ਦਾ ਸਹੀ ਉੱਤਰ ਹੈ ਸਤਲੁਜ ਦਰਿਆ ਨੇ ਮਹਾਰਾਜਾ ranjit singh ਅਤੇ ਅੰਗਰੇਜ਼ਾਂ ਦੇ ਸਾਮਰਾਜ ਨੂੰ ਵੱਖ ਕੀਤਾ ਹੋਇਆ ਸੀ। ਪ੍ਰਸ਼ਨ ਨੰਬਰ 39, ਮਹਾਰਾਜਾ ranjit singh ਦੀ ਮੌਤ ਕਦੋਂ ਹੋਈ ਸੀ? ਮਹਾਰਾਜਾ ranjit singh ਦੀ ਮੌਤ 1839 ਵਿੱਚ ਹੋਈ ਸੀ। ਮਹਾਰਾਜਾ ranjit singh ਦਾ ਜਨਮ 13 ਨਵੰਬਰ 1780 ਨੂੰ ਗੁਜਰਾਂਵਾਲੇ ਵਿਖੇ ਹੋਇਆ ਸੀ। ਪ੍ਰਸ਼ਨ ਨੰਬਰ 40, ਕਿਲ੍ਹਾ ਸ਼ਾਹਪੁਰ ਕੰਡੀ ਕਿਸ ਮੁਗਲ ਬਾਦਸ਼ਾਹ ਦੇ ਨਾਮ ਤੇ ਬਣਵਾਇਆ ਗਿਆ ਸੀ? ਇਸ ਦਾ ਸਹੀ ਉੱਤਰ ਹੈ ਇਹ ਸ਼ਾਹਜਹਾਂ ਦੇ ਨਾਮ ਤੇ ਬਣਵਾਇਆ ਗਿਆ ਸੀ। ਪ੍ਰਸ਼ਨ ਨੰਬਰ 41, ਮਹਾਰਾਜਾ ranjit singh ਦਾ ਸਭ ਤੋਂ ਛੋਟਾ ਪੁੱਤਰ ਕੌਣ ਸੀ? ਇਸ ਦਾ ਸਹੀ ਉੱਤਰ ਹੈ ਆਪਸ਼ਨ ਨੰਬਰ ਬੀ ਦਲੀਪ ਸਿੰਘ ਮਹਾਰਾਜਾ ranjit singh ਦਾ ਸਭ ਤੋਂ ਛੋਟਾ ਪੁੱਤਰ ਸੀ। ਮਹਾਰਾਜਾ ranjit singh ਦਾ ਵੱਡਾ ਪੁੱਤਰ ਖੜਕ ਸਿੰਘ ਸੀ। ਵੱਡਾ ਪੁੱਤਰ ਖੜਕ ਸਿੰਘ ਸੀ। ਪ੍ਰਸ਼ਨ ਨੰਬਰ 42, ਪਹਿਲੇ ਐਂਗਲੋ ਸਿੱਖ ਯੁੱਧ ਦੀਆਂ ਲੜਾਈਆਂ ਨੂੰ ਕਾਲਕ੍ਰਮ ਅਨੁਸਾਰ ਲਿਖੋ। ਬੱਦੋਵਾਲ ਦੀ ਲੜਾਈ, ਅਲੀਵਾਲ ਦੀ ਲੜਾਈ, ਮੁੱਦਕੀ ਦੀ ਲੜਾਈ, ਸਭਰਾਓ ਦੀ ਲੜਾਈ। ਇਸ ਦਾ ਰਾਈਟ ਆਨਸਰ ਹੈ ਆਪਸ਼ਨ ਨੰਬਰ 4 ਇਸ ਦਾ ਰਾਈਟ ਆਨਸਰ ਹੈ। ਪਹਿਲੀ ਲੜਾਈ ਮੁੱਦਕੀ ਦੀ ਲੜਾਈ ਸੀ, ਦੂਸਰੀ ਲੜਾਈ ਬੱਦੋਵਾਲ ਦੀ ਲੜਾਈ ਸੀ, ਤੀਸਰੀ ਲੜਾਈ ਅਲੀਵਾਲ ਦੀ ਲੜਾਈ ਸੀ, ਚੌਥੀ ਲੜਾਈ ਸਭਰਾਓ ਦੀ ਲੜਾਈ ਸੀ, ਜੋ ਕਿ ਪਹਿਲੇ ਐਂਗਲੋ ਸਿੱਖ ਯੁੱਧ ਦੀ ਆਖਰੀ ਲੜਾਈ ਸੀ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਹੇਠ ਲਿਖੀਆਂ ਲੜਾਈਆਂ ਵਿੱਚੋਂ ਕਿਸ ਨੂੰ ਬੰਦੂਕਾਂ ਦੀ ਲੜਾਈ ਕਿਹਾ ਜਾਂਦਾ ਹੈ? ਬੱਦੋਵਾਲ ਦੀ ਲੜਾਈ, ਰਾਮਨਗਰ ਦੀ ਲੜਾਈ, ਗੁਜਰਾਤ ਦੀ ਲੜਾਈ, ਚਿੱਲਿਆਂਵਾਲਾ ਦੀ ਲੜਾਈ। ਇਸ ਦਾ ਸਹੀ ਉੱਤਰ ਹੈ ਬੰਦੂਕਾਂ ਦੀ ਲੜਾਈ ਗੁਜਰਾਤ ਦੀ ਲੜਾਈ ਨੂੰ ਕਿਹਾ ਜਾਂਦਾ ਹੈ। ਇਹ ਦੂਜੇ ਸਿੱਖ ਐਂਗਲੋ ਯੁੱਧ ਦੀ ਆਖਰੀ ਲੜਾਈ ਸੀ। ਪ੍ਰਸ਼ਨ ਨੰਬਰ 44, ਲਾਹੌਰ ਦੀ ਸੰਧੀ ਕਿਹਨਾਂ ਵਿਚਕਾਰ ਹੋਈ ਸੀ? ਲਾਹੌਰ ਦੀ ਸੰਧੀ ਦਲੀਪ ਸਿੰਘ ਅਤੇ ਅੰਗਰੇਜ਼ਾਂ ਦੇ ਵਿਚਕਾਰ ਹੋਈ ਸੀ। ਇਹ 9 ਮਾਰਚ 1846 ਵਿੱਚ ਹੋਈ ਸੀ। ਪ੍ਰਸ਼ਨ ਨੰਬਰ 45, ਜੰਗਨਾਮਾ ਸਿੰਘ ਅਤੇ ਫਰੰਗੀਆਂ ਦਾ ਕਿਸ ਨੇ ਲਿਖਿਆ ਸੀ? ਸ਼ਾਹ ਹੁਸੈਨ, ਸ਼ਾਹ ਮੁਹੰਮਦ, ਬਾਬਾ ਫਰੀਦ, ਬਾਬਾ ਬੁੱਲੇ ਸ਼ਾਹ। ਇਸ ਦਾ ਸਹੀ ਉੱਤਰ ਹੈ ਜੰਗਨਾਮਾ ਸਿੰਘਾਂ ਅਤੇ ਫਰੰਗੀਆਂ ਦਾ ਸ਼ਾਹ ਮੁਹੰਮਦ ਜੀ ਦੁਆਰਾ ਲਿਖਿਆ ਗਿਆ ਸੀ। ਪ੍ਰਸ਼ਨ ਨੰਬਰ 46, ਅਕਾਲੀ ਫੂਲਾ ਸਿੰਘ ਕਿਸ ਲੜਾਈ ਵਿੱਚ ਸ਼ਹੀਦ ਹੋਇਆ ਸੀ? ਅਕਾਲੀ ਫੂਲਾ ਸਿੰਘ ਜੀ ਪੇਸ਼ਾਵਰ ਦੀ ਲੜਾਈ ਵਿੱਚ ਸ਼ਹੀਦ ਹੋਏ ਸਨ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਭੰਗੀ ਮਿਸਲ ਦਾ ਸੰਸਥਾਪਕ ਕੌਣ ਸੀ? ਭੰਗੀ ਮਿਸਲ ਦਾ ਸੰਸਥਾਪਕ ਹਰੀ ਸਿੰਘ ਸੀ।
ਪ੍ਰਸ਼ਨ ਨੰਬਰ 48, ਪੈਪਸੂ ਦੀ ਸਥਾਪਨਾ ਕਿੰਨੀਆਂ ਰਿਆਸਤਾਂ ਨੂੰ ਮਿਲਾ ਕੇ ਕੀਤੀ ਗਈ ਸੀ? ਪੈਪਸੂ ਦੀ ਸਥਾਪਨਾ 8 ਰਿਆਸਤਾਂ ਨੂੰ ਮਿਲਾ ਕੇ ਕੀਤੀ ਗਈ ਸੀ। ਪੈਪਸੂ ਦੀਆਂ ਇਹ 8 ਰਿਆਸਤਾਂ ਸਨ: ਜੀਂਦ, ਪਟਿਆਲਾ, ਜੀਂਦ, ਪਟਿਆਲਾ, ਨਾਭਾ, ਮਾਲੇਰਕੋਟਲਾ, ਮਲੇਰਕੋਟਲਾ, ਕਪੂਰਥਲਾ, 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 ਨਾਲਾਗੜ੍ਹ, ਨਾਲਾਗੜ੍ਹ, ਨਾਲਾਗੜ੍ਹ ਅਤੇ ਕਲਸੀਆਂ। ਜੀਂਦ, ਪਟਿਆਲਾ, ਨਾਭਾ, ਮਲੇਰਕੋਟਲਾ, ਕਪੂਰਥਲਾ, ਨਾਲਾਗੜ੍ਹ ਅਤੇ ਕਲਸੀਆਂ ਅਤੇ ਫਰੀਦਕੋਟ। ਫਰੀਦਕੋਟ। ਇਹ 8 ਰਿਆਸਤਾਂ ਨੂੰ ਮਿਲਾ ਕੇ ਪੈਪਸੂ ਦੀ ਸਥਾਪਨਾ ਕੀਤੀ ਗਈ ਸੀ। ਪੈਪਸੂ ਦੀ ਸਥਾਪਨਾ ਕਦੋਂ ਕੀਤੀ ਗਈ ਸੀ? ਪੈਪਸੂ ਦੀ ਸਥਾਪਨਾ 1948 ਵਿੱਚ ਕੀਤੀ ਗਈ ਸੀ। 15 ਜੁਲਾਈ, 15 ਜੁਲਾਈ 1948 ਨੂੰ ਕੀਤੀ ਗਈ ਸੀ। ਪੈਪਸੂ ਨੂੰ ਪੰਜਾਬ ਵਿੱਚ 1 ਨਵੰਬਰ, 1 ਨਵੰਬਰ 1956 ਨੂੰ ਡਾਕਟਰ ਰਜਿੰਦਰ ਪ੍ਰਸਾਦ ਜੀ ਦੁਆਰਾ ਸ਼ਾਮਿਲ ਕੀਤਾ ਗਿਆ ਸੀ। ਦਾ ਫਲੇਮ ਆਫ ਲਿਬਰਟੀ ਸਮਾਰਕ ਕਿਸ ਨਾਲ ਸੰਬੰਧਿਤ ਹੈ? ਰੋਲਟ ਐਕਟ ਨਾਲ, ਜਲਿਆਂਵਾਲਾ ਬਾਗ ਹੱਤਿਆਕਾਂਡ ਨਾਲ, ਗੁਜਰਾਤ ਦੀ ਲੜਾਈ ਨਾਲ, ਕਾਮਾਗਾਟਾ ਮਾਰੂ ਕਾਂਡ ਨਾਲ। ਇਸ ਦਾ ਸਹੀ ਉੱਤਰ ਹੈ ਦਾ ਫਲੇਮ ਆਫ ਲਿਬਰਟੀ ਸਮਾਰਕ ਜਲਿਆਂਵਾਲਾ ਬਾਗ ਹੱਤਿਆਕਾਂਡ ਨਾਲ ਸੰਬੰਧਿਤ ਹੈ। ਜੇਕਰ ਕਲਾਸ ਵਧੀਆ ਲੱਗੀ ਤਾਂ ਕਲਾਸ ਨੂੰ ਸ਼ੇਅਰ ਕਰ ਦਿਓ ਤੇ ਲਾਈਕ ਕਰ ਦਿਓ। ਮਿਲਦੇ ਹਾਂ ਅਗਲੀ ਕਲਾਸ ਵਿੱਚ।